ਜਾਵੇ ਤੇ ਅੱਜ ਦੀ ਡੇਟ ਦੇ ਵਿੱਚ ਬਹੁਤ ਸਾਰੇ ਬੰਦੇ ਆਪਣੇ ਇਦਾਂ ਦੇ ਆ ਜਿਹੜੇ ਪਛਤਾ ਰਹੇ ਆ ਕਿ ਜੇ ਅਸੀਂ ਆਹ ਗਲਤੀ ਨਾ ਕੀਤੀ ਹੁੰਦੀ ਤਾਂ ਸ਼ਾਇਦ ਅਸੀਂ ਵੀ Deport ਹੋਣ ਤੋਂ ਬਚ ਜਾਂਦੇ। ਫਾਈਨ ਇੰਨਾ ਕੁ ਹੁੰਦਾ ਆ ਕਿ ਬੰਦਾ ਭਰ ਨਹੀਂ ਸਕਦਾ ਤੇ ਪੈਸੇ ਇੰਨੇ ਲਾ ਕੇ ਆਇਆ ਹੁੰਦਾ ਕੈਨੇਡਾ ਨੂੰ ਕਿ Deport ਹੋਣ ਵਾਲਾ ਰਾਹ ਵੀ ਬਹੁਤ ਔਖਾ ਆ, ਉਹ ਵੀ ਨਹੀਂ ਬੰਦਾ ਕਰ ਸਕਦਾ। ਹਮੇਸ਼ਾ ਆਪਣੇ ਕੋਲ ਕੋਈ ਨਾ ਕੋਈ ਇਦਾਂ ਦੀ ਡਿਟੇਲ ਰੱਖੋ ਜਿਹਦੇ ਵਿੱਚ ਪੂਰਾ ਸ਼ੋਅ ਹੋ ਰਿਹਾ ਹੋਵੇ ਕਿ ਇਹ ਜਿਹੜੇ ਪੈਸੇ ਆ ਤੁਸੀਂ ਇੰਡੀਆ ਤੋਂ ਹੀ ਲੈ ਕੇ ਆਏ ਆ। ਬੈਂਕ ਚੋਂ ਜੇ ਫੋਨ ਆਇਆ ਆ, ਆਪਣੇ ਲਾਗੇ ਛਾਗੇ ਜਿਹੜੀ ਵੀ ਬ੍ਰਾਂਚ ਆ ਉੱਥੇ ਡਾਇਰੈਕਟ ਵਿਜ਼ਿਟ ਕਰਨਾ, ਤੁਸੀਂ ਡਾਇਰੈਕਟ ਜਾਣਾ ਤੇ ਫਿਰ ਉਹਨਾਂ ਨਾਲ ਗੱਲ ਕਰਨੀ ਆ। ਫੋਨ ਤੇ ਤੁਸੀਂ ਕੋਈ ਨਹੀਂ ਗੱਲ, ਜੇ ਤੁਹਾਨੂੰ ਸ਼ੱਕ ਲੱਗਦਾ ਆ ਕਿ ਹਾਂ ਸੱਚੀ ਫੋਨ ਆ, ਫਿਰ ਤੁਸੀਂ ਉੱਥੇ ਜਾਣਾ ਆ। ਉੱਦਾਂ ਤਾਂ ਮੈਂ ਤੁਹਾਨੂੰ ਦੱਸਾਂ ਕਿ ਜਿੰਨੇ ਵੀ ਬੈਂਕ ਵਾਲੇ ਆ ਤੁਹਾਨੂੰ ਫੋਨ ਤੇ ਕੋਈ ਨਹੀਂ ਡਿਟੇਲ ਮੰਗਦਾ, ਭਾਵੇਂ ਕੋਈ
You know your mind when you calling. Girl, let me provide you new freak your love when things start slowing down. I know you got me, babe.
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? Welcome back ਆ ਤੁਹਾਡਾ ਆਪਣੇ ਚੈਨਲ ਤੇ। ਨਾਮ ਨੂਮ ਦਾ ਤੁਹਾਨੂੰ ਪਤਾ ਹੀ ਆ। ਤੇ ਹੋਰ ਸੁਣਾਓ ਸਾਰੇ ਜਾਣੇ, ਕੀ ਹਾਲ ਚਾਲ ਆ? ਅੱਜ ਤੁਹਾਡੇ ਸਾਹਮਣੇ ਦੇਖੋ ਸਨੋ ਪੈ ਰਹੀ ਆ ਹਨਾ। ਉੱਦਾਂ ਇੱਕ ਮਹੀਨੇ ਦੀ ਕੋਈ ਸਨੋ ਨਹੀਂ, ਕੋਈ ਕੁਛ ਨਹੀਂ ਹੋਇਆ, ਤੇ ਅੱਜ ਮੈਂ ਸੋਚਿਆ ਸੀਗਾ ਕਿ Vlog ਬਣਾਉਂਗਾ ਤੇ ਅੱਜ ਸਨੋ ਵੀ ਆ ਗਈ ਆ। ਸਾਰਾ ਆਲੇ ਦੁਆਲੇ ਮਾਹੌਲ ਬਣਿਆ ਹੋਇਆ ਆ, ਸਨੋ ਹੀ ਸਨੋ ਆ। ਤੇ ਬਾਕੀ ਬਹੁਤੀਆਂ ਗੱਲਾਂ ਨਾ ਕਰਦੇ ਹੋਏ, ਕਿਉਂਕਿ ਮੈਂ ਕੰਮ ਤੇ ਵੀ ਜਾਣਾ ਇਸ ਤੋਂ ਬਾਅਦ, ਬਹੁਤੀਆਂ ਗੱਲਾਂ ਨਾ ਕਰਦੇ ਹੋਏ ਅੱਜ ਦਾ Vlog ਜਿਹੜਾ ਅਸੀਂ ਸ਼ੁਰੂ ਕਰਦੇ ਆ। ਬਹੁਤ ਜ਼ਰੂਰੀ Vlog ਆ, ਬਹੁਤ ਜਿਹੜਾ ਇੰਪੋਰਟੈਂਟ ਮੁੱਦਾ ਆ, ਉਹਦੇ ਤੇ ਅਸੀਂ ਗੱਲ ਕਰਾਂਗੇ ਹਨਾ। ਹੁਣ ਤੁਸੀਂ ਸੋਚਣਾ ਇੱਦਾਂ ਦਾ ਕਿਹੜਾ ਮੁੱਦਾ ਆ ਗਿਆ। ਇਹ ਮੁੱਦਾ ਹੈਗਾ ਕਿ ਜਿਹੜੇ ਆਪਣੇ ਨਵੇਂ ਬੰਦੇ ਕੈਨੇਡਾ ਆਉਂਦੇ ਆ ਜਾਂ ਜਿਹੜੇ ਪੁਰਾਣੇ ਵੀ ਆ, ਉਹ ਕਿਹੜੀ ਇੱਦਾਂ ਦੀ ਗਲਤੀ ਕਰ ਦਿੰਦੇ ਆ ਵੀ ਜਿਹੜਾ ਉਹਨਾਂ ਨੂੰ ਕੈਨੇਡਾ ਦੇ ਵਿੱਚੋਂ Deport ਹੋਣਾ ਪੈ ਜਾਂਦਾ ਹੈ। ਹੁਣ ਜਦੋਂ ਸਾਡੇ ਵਰਗਾ ਬੰਦਾ ਆਉਂਦਾ ਜਿਹਨੂੰ ਸਿਨ ਬਾਰੇ ਨਹੀਂ ਪਤਾ, ਕੈਸ਼ ਬਾਰੇ ਨਹੀਂ ਪਤਾ, ਬੈਂਕਾਂ ਬਾਰੇ ਨਹੀਂ ਪਤਾ, ਕਿਹੜੀ ਸਕੋਸ਼ੀਆ, ਕਿਹੜੀ ਟੀ ਡੀ, ਆਰ ਬੀ ਸੀ, ਜਿਹਨੂੰ ਕੁਝ ਨਹੀਂ ਪਤਾ ਕੈਨੇਡਾ ਬਾਰੇ, ਉਹ ਇੱਦਾਂ ਦੇ ਸਕੈਮਾਂ ਦੇ ਵਿੱਚ, ਠੱਗੀਆਂ ਦੇ ਵਿੱਚ ਫਸ ਜਾਂਦਾ ਆ। ਤੇ ਉਸ ਤੋਂ ਬਾਅਦ ਉਹਦਾ ਤਾਂ ਕਸੂਰ ਕੋਈ ਨਹੀਂ ਹੁੰਦਾ, ਪਰ ਉਹ ਜਿਹੜਾ ਫਸ ਗਿਆ ਠੱਗੀਆਂ ਦੇ ਵਿੱਚ, ਉਹਦੇ ਨਾਲ ਸਕੈਮ ਹੋ ਗਿਆ, ਉਹਦੇ ਕਰਕੇ ਉਹਨੂੰ ਕੈਨੇਡਾ ਦੇ ਵਿੱਚੋਂ Deport ਹੋਣਾ ਪੈ ਜਾਂਦਾ। ਤੇ ਅੱਜ ਮੈਂ ਤੁਹਾਨੂੰ ਇੱਦਾਂ ਦੇ ਦੋ ਤੋਂ ਤਿੰਨ ਜਿਹੜੀਆਂ ਮੇਨ ਠੱਗੀਆਂ ਕੈਨੇਡਾ ਦੇ ਵਿੱਚ ਵੱਜਦੀਆਂ ਆ, ਜਿਹੜੇ ਸਕੈਮ ਹੁੰਦੇ ਆ ਜਾਂ ਜਿਹੜਾ ਆਪਣੇ ਬੰਦੇ ਗਲਤੀ ਕਰ ਦਿੰਦੇ ਆ ਭੁੱਲ ਭੁਲੇਖੇ ਅਣਜਾਣੇ ਦੇ ਵਿੱਚ, ਜਾਂ ਫਿਰ ਜਾਂ ਫਿਰ ਇਹ ਸੋਚ ਕੇ ਵੀ ਗਲਤੀ ਕਰ ਦਿੰਦੇ ਆ ਵੀ ਕੋਈ ਨਹੀਂ, ਕੁਛ ਨਹੀਂ ਹੋਣ ਲੱਗਾ ਯਾਰ। ਤੇ ਅੱਜ ਦੇ Vlog ਦੇ ਵਿੱਚ ਮੈਂ ਗੱਲ ਕਰੂੰਗਾ ਕਿ ਕਿਹੜੀਆਂ ਇੱਦਾਂ ਦੀਆਂ ਗਲਤੀਆਂ ਆ ਜਿਨ੍ਹਾਂ ਕਰਕੇ ਆਪਣੇ ਬੰਦੇ ਕੈਨੇਡਾ ਦੇ ਵਿੱਚੋਂ Deport ਹੋ ਰਹੇ ਆ। ਜੇ ਉਹ ਇਹ ਗਲਤੀਆਂ ਨਹੀਂ ਕਰਦੇ ਤਾਂ Deport ਹੋਣ ਦਾ ਤਾਂ ਕੋਈ ਚਾਂਸ ਨਹੀਂ ਉਹਨਾਂ ਦਾ ਦੂਰ ਦੂਰ ਤੱਕ। ਬਾਕੀ ਤੁਹਾਨੂੰ ਪਤਾ ਹੀ ਆ ਵੀ ਹੁਣ ਅੱਜ ਕੱਲ੍ਹ ਸਾਰੇ ਬਹਾਨਾ ਲੱਭ ਰਹੇ ਆ ਵੀ ਹਨਾ ਕਿਹਨੂੰ ਕਿਸ ਤਰ੍ਹਾਂ ਕਿੱਦਾਂ Deport ਕੀਤਾ ਜਾਵੇ, ਸਪੈਸ਼ਲੀ ਇੰਡੀਅਨਸ ਨੂੰ। ਸਾਰਾ ਕੁਝ ਜਾਣਦੇ ਹੋਏ ਵੀ ਇੱਦਾਂ ਦੀ ਕੋਈ ਗਲਤੀ ਤਾਂ ਨਾ ਹੀ ਕਰਿਓ। ਬਾਕੀ ਹੁਣ ਅਸੀਂ Vlog ਆਪਣਾ ਸ਼ੁਰੂ ਕਰਦੇ ਹਾਂ। ਜਿਹੜਾ ਪਹਿਲਾ ਮੇਨ, ਜਿਹੜਾ ਸਭ ਤੋਂ ਜ਼ਿਆਦਾ ਸਕੈਮ ਇੱਥੇ ਆਪਣੇ ਬੰਦਿਆਂ ਦੇ ਨਾਲ ਹੁੰਦਾ ਆ, ਉਹਦਾ ਨਾਮ ਹੈਗਾ ਆ ਸਿਨ ਸਕੈਮ। ਠੀਕ ਆ, ਹੁਣ ਤੁਸੀਂ ਕਹਿਣਾ ਸਿਨ ਸਕੈਮ ਕਿਹੜਾ ਆ ਗਿਆ।
ਇਹ ਸਕੈਮ ਹੁੰਦਾ ਸਾਰਿਆਂ ਨਾਲ, ਪਰ ਇਹਦਾ ਕਿਸੇ ਨੂੰ ਨਾਮ ਨਹੀਂ ਪਤਾ। ਇਹਨੂੰ ਇੱਥੇ ਜ਼ਿਆਦਾਤਰ ਸਿਨ ਸਕੈਮ ਕਹਿੰਦੇ ਆ, ਕਿਉਂਕਿ ਇਹ ਸਿਨ ਨੰਬਰ ਤੇ ਸਕੈਮ ਹੁੰਦਾ। ਜਿਨ੍ਹਾਂ ਨੂੰ ਨਹੀਂ ਪਤਾ ਸਿਨ ਨੰਬਰ ਕੀ ਹੁੰਦਾ, ਮੋਟਾ ਮੋਟਾ ਉਹਨਾਂ ਨੂੰ ਮਾੜਾ ਜਿਹਾ ਦੱਸ ਦਵਾਂ। ਇਹ ਹੁੰਦਾ ਸਾਡਾ ਸੋਸ਼ਲ ਇੰਸ਼ੋਰੈਂਸ ਨੰਬਰ, ਜਿਹੜਾ ਤੁਹਾਨੂੰ ਕੈਨੇਡਾ ਆ ਕੇ ਲੈਣਾ ਹੀ ਪੈਂਦਾ ਆ। ਉਹਦੇ ਨਾਲ ਹੀ ਤੁਸੀਂ ਆਪਣੀ ਕੋਈ ਵੀ ਜੌਬ ਕਰ ਸਕਦੇ ਆ ਕੈਨੇਡਾ ਦੇ ਵਿੱਚ। ਸਿਨ ਨੰਬਰ ਜਿੱਦਾਂ ਹੁਣ ਆਪਣੇ ਇੰਡੀਆ ਦੇ ਵਿੱਚ ਤੁਸੀਂ ਮੰਨ ਲਓ ਕਿ ਇਹ ਕੈਨੇਡਾ ਦਾ ਆਧਾਰ ਕਾਰਡ ਨੰਬਰ ਜਾਂ ਫਿਰ ਪੈਨ ਕਾਰਡ ਨੰਬਰ ਆ, ਉਹਨੂੰ ਕਹਿੰਦੇ ਆ ਅਸੀਂ ਸਿਨ ਨੰਬਰ ਇੱਥੇ ਕੈਨੇਡਾ ਦੇ ਵਿੱਚ। ਜਿਹੜਾ ਬੰਦਾ ਸਾਨੂੰ ਸਿਨ ਨੰਬਰ ਦਿੰਦਾ ਆ ਨਾ, ਗੋਰਾ ਗੋਰੀ ਜਾਂ ਕੋਈ ਵੀ ਆ, ਉਹ ਸਮਝਾਉਂਦਾ ਆ ਵੀ ਇਹ ਤੁਹਾਡਾ ਸਿਨ ਨੰਬਰ ਆ, ਇਹ ਤੁਸੀਂ ਕਿਸੇ ਨਾਲ ਵੀ ਸ਼ੇਅਰ ਨਹੀਂ ਕਰਨਾ। ਕੋਈ ਜਿੰਨਾ ਮਰਜ਼ੀ ਖਾਸ ਮਿੱਤਰ, ਜੋਬ ਤੇ ਕੋਈ ਕੁਝ ਵੀ ਹੋਵੇ, ਤੁਸੀਂ ਆਪਣਾ ਸਿਨ ਨੰਬਰ ਕਿਸੇ ਨੂੰ ਨਹੀਂ ਸ਼ੇਅਰ ਕਰਨਾ। ਹੁਣ ਆਪਣੇ ਬੰਦੇ ਕੀ ਹੁੰਦੇ ਆ, ਭੋਲੇ ਭਾਲੇ ਹੁੰਦੇ ਆ ਹਨਾ, ਸਾਰੇ ਨਹੀਂ, ਥੋੜੇ ਬਹੁਤੇ ਤਾਂ ਹੁੰਦੇ ਆ ਮੇਰੇ ਵਰਗੇ। ਤੇ ਉਹ ਇਦਾਂ ਹੁੰਦਾ ਵੀ ਕੋਈ ਪੁੱਛ ਲਵੇ ਤਾਂ ਦੱਸ ਦਿੰਦੇ ਆ, ਤੇ ਕੋਈ ਕੰਮ ਤੇ ਵੀ ਕੋਈ ਖਾਸ ਮਿੱਤਰਤਾ ਹੋਵੇ ਤਾਂ ਉਹਨੂੰ ਵੀ ਦੱਸ ਦਿੰਦੇ ਆ। ਇੱਥੋਂ ਹੀ ਇਹ ਸਕੈਮ ਸ਼ੁਰੂ ਹੁੰਦਾ ਆ। ਨਾਰਮਲੀ ਜਦੋਂ ਬੰਦਾ ਨਵਾਂ ਆਉਂਦਾ ਆ, ਨੰਬਰ ਲੈ ਲੈਂਦਾ ਆਪਣਾ ਮੋਬਾਈਲ ਨੰਬਰ। ਅੱਵਲ ਤਾਂ ਤੁਸੀਂ ਆਪਣਾ ਨੰਬਰ ਕਿਸੇ ਵੀ ਕੰਪਨੀ ਵਾਲਿਆਂ ਨੂੰ ਜਾਂ ਕੁਝ ਵੀ ਦਵੋ ਨਾ, ਠੀਕ ਆ। ਪਰ ਜਦੋਂ ਅਸੀਂ ਅਪਲਾਈ ਕਰਦੇ ਕਿਤੇ ਜੋਬਸ ਵਗੈਰਾ ਲਈ, ਨੰਬਰ ਦੇਣਾ ਪੈ ਜਾਂਦਾ ਆ। ਹੁਣ ਮੈਨੂੰ ਨਹੀਂ ਪਤਾ ਇਹ ਕਾਲਸ ਆਉਂਦੀਆਂ ਕਿੱਥੋਂ, ਨੰਬਰ ਕਿੱਥੋਂ ਆਉਂਦੇ, ਕਿੱਥੋਂ ਫੋਨ ਕਰਦੇ ਆ, ਪਰ ਇਹ ਨਾਰਮਲੀ ਜਦੋਂ ਆਪਾਂ ਨੂੰ ਫੋਨ ਕਰਦੇ ਆ ਤਾਂ ਇਹਨਾਂ ਦਾ ਪਹਿਲਾਂ ਗੱਲ ਹੁੰਦੀ ਆ, ਆਹ ਤੁਹਾਡਾ ਨਾਮ ਆ ਹਨਾ, ਨਾਮ ਬੋਲ ਕੇ ਉਸ ਤੋਂ ਬਾਅਦ ਕਹਿੰਦੇ ਆ ਵੀ ਤੁਸੀਂ ਕ੍ਰਾਈਮ ਕੀਤਾ ਆ, ਵੀ ਤੁਸੀਂ ਕ੍ਰਾਈਮ ਕੀਤਾ ਆ, ਤੇ ਜਿਹੜਾ ਤੁਸੀਂ ਕ੍ਰਾਈਮ ਕੀਤਾ ਉਹਦੇ ਕਰਕੇ ਅਸੀਂ ਤੁਹਾਡਾ ਜਿਹੜਾ ਜਿਹੜਾ ਸਿਨ ਨੰਬਰ ਆ ਉਹਨੂੰ ਕੈਂਸਲ ਕਰਨ ਲੱਗੇ ਆ, ਟਰਮੀਨੇਟ ਕਰਨ ਲੱਗੇ ਆ, ਤੇ ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਸਕਦੀ ਆ। ਤੇ ਬੰਦਾ ਡਰ ਜਾਂਦਾ ਜਿਹੜਾ ਨਵਾਂ ਆਇਆ, ਉਹ ਕਹਿੰਦਾ ਯਾਰ ਮੈਂ ਹਜੇ ਪਰਸੋਂ ਤਾਂ ਆਇਆ, ਕ੍ਰਾਈਮ ਮੈਂ ਕਿਹੜਾ ਕਰ ਦਿੱਤਾ, ਹਜੇ ਤਾਂ ਨੀਂਦ ਵੀ ਨਹੀਂ ਪੂਰੀ ਹੋਈ ਹਨਾ। ਤੇ ਉਹ ਚੱਕਰ ਹੋ ਜਾਂਦਾ। ਤੇ ਫਿਰ ਬੰਦਾ ਨਵਾਂ ਬੰਦਾ ਕਹਿੰਦਾ ਵੀ ਹਾਂਜੀ ਹੁਣ ਦੱਸੋ ਫਿਰ ਇਹਦਾ ਕੀ ਸੋਲਿਊਸ਼ਨ ਆ, ਵੀ ਮੈਂ ਤਾਂ ਕੋਈ ਕ੍ਰਾਈਮ ਕੀਤਾ ਨਹੀਂ ਹੈਗਾ। ਉਹ ਕਹਿ ਦਿੰਦੇ ਵੀ ਨਹੀਂ ਤੂੰ ਕੀਤਾ ਆ, ਸਾਡੇ ਤੋਂ ਪ੍ਰੂਫ ਹੈਗੇ ਆ, ਇੱਦਾਂ ਉੱਦਾਂ ਹਨਾ। ਵੀ ਉਹ ਫਿਰ ਬੰਦਾ ਡਰ ਜਾਂਦਾ, ਉਹ ਕਹਿ ਦਿੰਦਾ ਵੀ ਇਹਦਾ ਫਿਰ ਕੀ ਸੋਲਿਊਸ਼ਨ ਆ। ਉਹ ਕਹਿੰਦੇ ਵੀ ਤੁਸੀਂ ਸਾਨੂੰ ਆਪਣਾ ਸਿਨ ਨੰਬਰ ਦੱਸੋ, ਜਿਹੜਾ ਤੁਹਾਡਾ ਸੋਸ਼ਲ ਇੰਸ਼ੋਰੈਂਸ ਨੰਬਰ ਆ, ਇੱਧਰਲਾ ਆਧਾਰ ਕਾਰਡ ਆ ਜਿਹੜਾ, ਉਹਦਾ ਤੁਸੀਂ ਸਾਨੂੰ ਮੇਨ ਨੰਬਰ ਦੱਸੋ, ਅਸੀਂ ਤੁਹਾਨੂੰ ਕੋਈ ਨਾ ਕੋਈ ਸੋਲਿਊਸ਼ਨ ਕਰਕੇ ਦਿੰਨੇ ਆ। ਜਿਹੜਾ ਬੰਦਾ ਘਬਰਾਇਆ ਹੋਇਆ ਜਾਂ ਨਵਾਂ ਬੰਦਾ, ਉਹ ਦੱਸ ਬੈਠਦਾ, ਠੀਕ ਆ, ਉਹ ਦੱਸ ਬੈਠਦਾ ਜੀ ਆਹ ਮੇਰਾ ਆਹ ਮੇਰਾ ਸੋਸ਼ਲ ਇੰਸ਼ੋਰੈਂਸ ਸਿਨ ਨੰਬਰ ਆ, ਪਲੀਜ਼ ਮੇਰਾ ਕੋਈ ਨਾ ਕੋਈ ਸੋਲਿਊਸ਼ਨ ਕਰਵਾ ਦਿਓ, ਮੈਂ ਕੁਛ ਨਹੀਂ ਕੀਤਾ, ਮੈਂ ਕੋਈ ਕ੍ਰਾਈਮ ਨਹੀਂ ਕੀਤਾ, ਮੈਂ ਤਾਂ ਭੋਲਾ ਪੰਛੀ ਆ। ਜਦੋਂ ਉਹ ਦੱਸ ਬੈਠਦਾ ਆ, ਉਦੋਂ ਹੀ ਉੱਥੇ ਹੀ ਸਾਰੀ ਗੇਮ ਵਿਗੜਦੀ ਆ। ਉੱਦਾਂ ਭਾਵੇਂ ਉਹਨੇ ਕੁਛ ਨਾ ਕੀਤਾ ਹੋਵੇ, ਪਰ ਜਿਹੜਾ ਸਿਨ ਨੰਬਰ ਦੇਤਾ ਉਹ ਦੇ ਕੇ ਉਹਨੇ ਬਹੁਤ ਕੁਛ ਕਰ ਦਿੱਤਾ, ਠੀਕ ਆ। ਤੇ ਇਹ ਜਿਹੜੀ ਚੀਜ਼ ਤੋਂ ਤੁਸੀਂ ਬਚਣਾ ਆ, ਕਿਉਂਕਿ ਜਿਹੜਾ ਇੱਥੇ ਤੁਹਾਡਾ ਸਿਨ ਨੰਬਰ ਆ ਨਾ, ਉਹ ਕੋਈ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ, ਕੋਈ ਯਾਰ ਦੋਸਤ, ਕੋਈ ਕੁਛ ਕੁਛ ਨਹੀਂ ਪੁੱਛਦਾ। ਜਿਹਨੇ ਕੋਈ ਤੁਹਾਡੇ ਨਾਲ ਮੰਨ ਲਓ ਠੱਗੀ ਮਾਰਨੀ ਆ ਨਾ ਜਾਂ ਕੁਛ ਕਰਨਾ, ਉਹੀ ਤੁਹਾਡਾ ਸਿਨ ਨੰਬਰ ਪੁੱਛਦਾ, ਕਿਉਂਕਿ ਸਾਰਿਆਂ ਨੂੰ ਪਤਾ ਕਿ ਇਹ ਬਹੁਤ ਪ੍ਰਾਈਵੇਟ ਚੀਜ਼ ਆ, ਕੋਈ ਇੱਥੇ ਕਿਸੇ ਨੂੰ ਨਹੀਂ ਦੱਸਦਾ।
ਜਿੱਥੇ ਵੀ ਤੁਸੀਂ ਜੌਬ ਕਰਦੇ ਆ ਜਾਂ ਕੁਝ ਵੀ ਆ, ਉਹ ਬੰਦੇ ਤੁਹਾਡੇ ਤੋਂ ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਜਿਹੜੇ ਆਖਰੀ ਤਿੰਨ ਅੱਖਰ ਆ ਸਿਨ ਨੰਬਰ ਦੇ, ਉਹੀ ਤੁਹਾਡੇ ਕੋਲੋਂ ਪੁੱਛਦੇ ਆ, ਹੋਰ ਜ਼ਿਆਦਾ ਕੁਝ ਨਹੀਂ ਪੁੱਛਦੇ। ਪਰ ਜੇ ਤੁਸੀਂ ਇਦਾਂ ਹੀ ਕਿਸੇ ਨੂੰ ਆਪਣਾ ਸਿਨ ਨੰਬਰ ਪੂਰਾ ਸ਼ੇਅਰ ਕਰ ਦਿੰਦੇ ਆ ਤੇ ਉਹ ਕੋਈ ਵੀ ਤੁਹਾਨੂੰ ਇਲੀਗਲ, ਗੈਰ ਕਾਨੂੰਨੀ ਐਕਟੀਵਿਟੀ ਦੇ ਵਿੱਚ ਫਸਾ ਸਕਦਾ ਆ ਕਿ ਆਹ ਬੰਦੇ ਨੇ ਆਹ ਕੰਮ ਕੀਤਾ ਆ। ਤੇ ਉਸ ਤੋਂ ਬਾਅਦ ਕੀ ਹੁੰਦਾ ਆ, ਪੁਲਿਸ ਤੁਹਾਡੇ ਘਰ ਆਉਂਦੀ ਆ, ਠੀਕ ਆ, ਜਾਂ ਤੁਹਾਨੂੰ ਕਾਲਸ ਆਉਂਦੀਆਂ ਆ, ਤੇ ਪੁਲਿਸ ਜਿਹੜੀ ਆ ਉਹ ਫਿਰ ਤੁਹਾਨੂੰ ਟਾਈਮ ਦਿੰਦੀ ਆ, ਜਾਂ ਤੁਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਇੱਥੋਂ ਚਲ ਜਾਓ Deport ਹੋ ਕੇ, ਤੇ ਜਾਂ ਦੂਸਰਾ ਕੰਮ ਵੀ ਤੁਹਾਨੂੰ ਤੁਹਾਨੂੰ ਇੰਨਾ ਫਾਈਨ ਭਰਨਾ ਪੈਣਾ ਆ, ਤੁਸੀਂ ਆਹ ਗਲਤ ਕੰਮ ਕੀਤਾ ਆ। ਉਸ ਚੱਕਰ ਦੇ ਵਿੱਚ ਫਿਰ ਬੰਦਾ ਦੋਨੇ ਸਿਚੁਏਸ਼ਨਾਂ ਦੇ ਵਿੱਚ ਫਸ ਜਾਂਦਾ ਆ। ਫਾਈਨ ਇੰਨਾ ਕੁ ਹੁੰਦਾ ਆ ਕਿ ਬੰਦਾ ਭਰ ਨਹੀਂ ਸਕਦਾ, ਤੇ ਪੈਸੇ ਇੰਨੇ ਲਾ ਕੇ ਆਇਆ ਹੁੰਦਾ ਕੈਨੇਡਾ ਨੂੰ ਕਿ Deport ਹੋਣ ਵਾਲਾ ਰਾਹ ਵੀ ਬਹੁਤ ਔਖਾ ਆ, ਉਹ ਵੀ ਨਹੀਂ ਬੰਦਾ ਕਰ ਸਕਦਾ। ਇਸ ਕਰਕੇ ਇਹ ਸਕੈਮ ਤੋਂ ਤੁਸੀਂ ਬਚਣਾ ਆ। ਹਾਂਜੀ, ਤੇ ਹੁਣ ਗੱਲ ਕਰਦੇ ਆ ਆਪਣੇ ਦੂਜੇ ਸਕੈਮ ਦੀ। ਇਹ ਸਕੈਮ ਤਾਂ ਨਹੀਂ ਹੈਗਾ, ਬੰਦਿਆਂ ਤੋਂ ਆਪ ਹੀ ਗਲਤੀ ਹੋ ਜਾਂਦੀ ਆ। ਇਹ ਗਲਤੀ ਕਿਹੜੀ ਹੁੰਦੀ ਆ? ਜਦੋਂ ਕੋਈ ਵੀ ਬੰਦਾ ਇੰਡੀਆ ਤੋਂ ਕੈਨੇਡਾ ਆਉਂਦਾ ਆ, ਆਉਣ ਲੱਗਾ ਉਹ ਕੈਸ਼ ਲੈ ਕੇ ਆਉਂਦਾ ਆ ਕਿ ਉੱਥੇ ਜਾ ਕੇ ਮੇਰੇ ਕੰਮ ਆਊਗਾ। ਕੋਈ ਹਜ਼ਾਰ ਕੈਸ਼ ਲੈ ਆਉਂਦਾ, ਕੋਈ ਦੋ ਹਜ਼ਾਰ ਲੈ ਆਉਂਦਾ, ਇਸ ਤੋਂ ਜ਼ਿਆਦਾ ਤਾਂ ਲਿਆ ਵੀ ਨਹੀਂ ਸਕਦੇ, ਠੀਕ ਆ। ਪਰ ਉਹ ਜਦੋਂ ਬੰਦਾ ਲੈ ਆਉਂਦਾ ਇੱਥੇ ਆ ਕੇ, ਮੰਨ ਲਓ ਕਿ ਹੁਣ ਜਿਹੜਾ ਹਜ਼ਾਰ ਲੈ ਕੇ ਆਇਆ, ਹਜ਼ਾਰ ਦੇ ਵਿੱਚੋਂ ਮੰਨ ਲਓ ਉਹਦਾ ਦੋ ਸੌ ਤਿੰਨ ਸੌ ਖਰਚ ਹੋ ਗਿਆ, ਹੁਣ ਛੇ ਸੌ ਸੱਤ ਸੌ ਬਚਿਆ। ਹੁਣ ਕੋਈ ਸਲਾਹ ਹੀ ਦੇ ਦਿੰਦਾ ਵੀ ਏਦਾਂ ਕਰ ਵੀ ਬਾਕੀ ਜਿਹੜੇ ਪੈਸੇ ਤੇਰੇ ਕੋਲ ਬਚੇ ਆ ਉਹ ਜਾ ਕੇ ਬੈਂਕ ਦੇ ਵਿੱਚ ਤੂੰ ਜਮ੍ਹਾਂ ਕਰਾ ਦੇ, ਹਨਾ। ਤੇ ਬੰਦਾ ਕਹਿੰਦਾ ਹਾਂ ਯਾਰ ਮੈਂ ਕੀ ਕਰਨੇ ਆ, ਖਰਚਾ ਖੁਰਚਾ ਹੁਣ ਸਾਰਾ ਹੋ ਗਿਆ ਆ ਤੇ ਪੈਸੇ ਜਿਹੜੇ ਬਚੇ ਆ ਬੈਂਕ ਦੇ ਵਿੱਚ ਜਮ੍ਹਾਂ ਕਰਾ ਦਿੰਦਾ, ਜਦੋਂ ਲੋੜ ਪਊਗੀ ਕਢਾ ਲਵਾਂਗੇ। ਪਰ ਉੱਥੇ ਹੀ ਉਹ ਬੰਦਾ ਗਲਤੀ ਕਰ ਦਿੰਦਾ, ਕਿਉਂਕਿ ਬੈਂਕ ਦੇ ਵਿੱਚ ਕਦੀ ਵੀ ਤੁਸੀਂ ਢਾਈ ਸੌ ਤੋਂ ਉੱਤੇ, ਦੋ ਸੌ ਪੰਜਾਹ ਤੋਂ ਉੱਤੇ ਕੈਸ਼ ਜਮ੍ਹਾਂ ਨਹੀਂ ਕਰਾਉਣਾ ਕਦੀ ਵੀ। ਜਦੋਂ ਤੁਸੀਂ ਉੱਥੇ ਜਾ ਕੇ ਜਮ੍ਹਾਂ ਕਰਾ ਦਿੰਦੇ ਆ, ਉਹ ਤੁਹਾਨੂੰ ਕੁਛ ਵੀ ਤੁਹਾਨੂੰ ਪੁੱਛ ਸਕਦੇ ਆ, ਠੀਕ ਆ, ਕੋਈ ਵੀ ਤੁਹਾਡੇ ਨਾਲ ਸਵਾਲ ਜਵਾਬੀ ਹੋ ਸਕਦੀ ਆ, ਸਪੈਸ਼ਲੀ ਉਦੋਂ ਜਦੋਂ ਤੁਸੀਂ ਮਹੀਨੇ ਦੇ ਵਿੱਚ ਦੋ ਵਾਰ ਇੱਦਾਂ ਕੈਸ਼ ਜਮ੍ਹਾਂ ਕਰਾ ਦਿੰਦੇ ਆ, ਠੀਕ ਆ। ਇੱਕ ਵਾਰ ਢਾਈ ਸੌ ਕਰਾਤਾ, ਠੀਕ ਆ, ਤੁਸੀਂ ਪੰਜ ਛੇ ਦਿਨਾਂ ਦੇ ਬਾਅਦ ਫਿਰ ਤੁਸੀਂ ਚਲੇ ਗਏ ਕੈਸ਼ ਜਮ੍ਹਾਂ ਕਰਾਉਣ, ਉੱਥੇ ਜਿਹੜੀ ਤੁਹਾਡੇ ਉੱਤੇ ਬਣਦੀ ਕਾਰਵਾਈ ਆ ਉਹ ਹੋ ਸਕਦੀ ਆ, ਕਿਉਂਕਿ ਜਿਹੜੇ ਬੰਦੇ ਇੱਥੇ ਕੈਸ਼ ਤੇ ਕੰਮ ਕਰਦੇ ਆ ਉਹ ਇੱਥੇ ਇਲੀਗਲ ਮੰਨਿਆ ਜਾਂਦਾ ਹੈ ਕਿ ਇਲੀਗਲ ਆ। ਜਿਹੜਾ ਬੰਦਾ ਇੱਦਾਂ ਕੈਸ਼ ਕੁਸ਼ ਵਰਤਦਾ ਹੈ, ਇਹ ਨਹੀਂ ਕਿ ਬਾਹਰ ਨਹੀਂ ਕਿਤੇ ਵਰਤ ਸਕਦੇ, ਬਾਹਰ ਵਰਤੋ, ਪਰ ਜਿੱਦਾਂ ਇੱਦਾਂ ਬੈਂਕ ਬੁੰਕ ਦੇ ਕੰਮਾਂ ਦੇ ਵਿੱਚ ਇੱਦਾਂ ਹਨਾ, ਜਿਹੜਾ ਬੰਦਾ ਕੈਸ਼ ਵਰਤਦਾ ਆ ਉਹਦੇ ਲਈ ਥੋੜ੍ਹੀ ਜਿਹੀ ਗੱਲ ਉਲਟੀ ਹੋ ਸਕਦੀ, ਉਲਟੀ ਪੈ ਸਕਦੀ ਆ। ਇਸ ਕਰਕੇ ਜਿਹੜਾ ਤੁਹਾਡੇ ਤੋਂ ਕੈਸ਼ ਹੈਗਾ ਆ ਉਹ ਕਦੇ ਵੀ ਤੁਸੀਂ ਬੈਂਕ ਦੇ ਵਿੱਚ ਜਮ੍ਹਾਂ ਨਹੀਂ ਕਰਾਉਣਾ। ਕੈਸ਼ ਨੂੰ ਤੁਸੀਂ ਜ਼ਿਆਦਾ ਯੂਜ਼ ਕਰੋ ਆਪਣਾ ਰੈਂਟ ਭਰਨ ਦੇ ਵਿੱਚ, ਗਰੋਸਰੀਆਂ ਲੈਣ ਦੇ ਵਿੱਚ, ਇੱਦਾਂ ਦੀ ਥਾਂ ਤੇ ਆਪਣਾ ਜਿਹੜਾ ਤੁਸੀਂ ਕੈਸ਼ ਆ ਯੂਜ਼ ਕਰ ਸਕਦੇ ਆ। ਬਾਕੀ ਜਿਹੜੇ ਬੰਦੇ ਜ਼ਿਆਦਾਤਰ ਇੱਦਾਂ ਕੈਸ਼ ਲੈ ਕੇ ਵੀ ਆਉਂਦੇ ਆ, ਹਮੇਸ਼ਾ ਆਪਣੇ ਕੋਲ ਕੋਈ ਨਾ ਕੋਈ ਇੱਦਾਂ ਦੀ ਡਿਟੇਲ ਰੱਖੋ ਜਿਹਦੇ ਵਿੱਚ ਪੂਰਾ ਸ਼ੋਅ ਹੋ ਰਿਹਾ ਹੋਵੇ ਕਿ ਇਹ ਜਿਹੜੇ ਪੈਸੇ ਆ ਤੁਸੀਂ ਇੰਡੀਆ ਤੋਂ ਹੀ ਲੈ ਕੇ ਆਏ ਆ, ਕਿਉਂਕਿ ਤੁਹਾਡੇ ਕੋਲੋਂ ਕੁਝ ਵੀ ਪੁੱਛਗਿੱਛ ਹੋ ਸਕਦੀ ਆ ਤੇ ਤੁਹਾਡੇ ਕੋਲ ਪ੍ਰੂਫ ਹੋਣਾ ਚਾਹੀਦਾ ਕਿ ਹਾਂ ਇਹ ਪੈਸੇ ਤੁਸੀਂ ਇੰਡੀਆ ਤੋਂ ਹੀ ਲੈ ਕੇ ਆਏ। ਇਸ ਕਰਕੇ ਜਿਹੜੀ ਆਪਣੀ ਵੈਲਿਡ ਜਾਣਕਾਰੀ ਆ, ਡਿਟੇਲ ਆ, ਉਹ ਆਪਣੇ ਕੋਲ ਜ਼ਰੂਰ ਰੱਖੋ, ਨਹੀਂ ਤਾਂ ਇਸ ਚੀਜ਼ ਦੇ ਵਿੱਚ ਵੀ ਤੁਹਾਡੇ ਖਿਲਾਫ ਕੋਈ ਨਾ ਕੋਈ ਸਟ੍ਰਿਕਟ ਐਕਸ਼ਨ ਹੋ ਸਕਦਾ, ਫਾਈਨ ਭਰਨਾ ਪੈ ਸਕਦਾ ਜਾਂ ਫਿਰ ਤੁਹਾਨੂੰ Deport ਵੀ ਕਰ ਸਕਦੇ ਆ ਕਿ ਤੁਸੀਂ ਇਲੀਗਲ ਵੇ ਦੇ ਨਾਲ ਇੱਥੇ ਕੈਸ਼ ਤੇ ਕੰਮ ਕਰ ਰਹੇ ਆ, ਕਿਉਂਕਿ ਇੱਥੇ ਕੈਸ਼ ਵਾਲਾ ਕੰਮ ਸਹੀ ਨਹੀਂ ਮੰਨਿਆ ਜਾਂਦਾ, ਇਲੀਗਲ ਮੰਨਿਆ ਜਾਂਦਾ ਆ, ਜਦ ਤੱਕ ਫੜੇ ਨਾ ਜਾਓ ਉੱਦਾਂ ਸਹੀ ਆ। ਹਾਂਜੀ, ਤੇ ਹੁਣ ਜਿਹੜਾ ਮੈਂ ਸਕੈਮ ਦੀ ਗੱਲ ਕਰਨ ਲੱਗਾ, ਇਹ ਤਾਂ ਇੱਦਾਂ ਦਾ ਸਕੈਮ ਆ, ਇਹ ਤਾਂ ਰੋਜ਼ ਮੇਰੇ ਨਾਲ ਹੀ ਹੁੰਦਾ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ।
ਠੀਕ ਆ। ਤੁਸੀਂ ਕਹਿਣਾ ਇਦਾਂ ਦਾ ਕਿਹੜਾ ਸਕੈਮ? ਇਹਦੇ ਵਿੱਚ ਵੀ ਬਹੁਤ ਬੰਦੇ ਫਸਦੇ ਆ, ਬਹੁਤ ਬੰਦੇ ਗਲਤੀ ਕਰਦੇ ਆ, ਠੀਕ ਆ। ਉਹਦਾ ਵੀ ਫੇਰ ਉਹਨਾਂ ਨੂੰ ਜੇ ਉਹ ਗਲਤੀ ਕਰਦੇ ਜਾਂ ਇਹਨਾਂ ਦੇ ਇਹਨਾਂ ਦੇ ਕੋਲ ਫਸ ਜਾਂਦੇ ਆ, ਉਹਦਾ ਫੇਰ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਆ। ਡਿਪੋਰਟ ਵਾਲਾ ਕੇਸ ਤਾਂ ਤੁਹਾਨੂੰ ਪਤਾ ਹੀ ਆ, ਹਨਾ। ਇਹ ਜਿਹੜਾ ਸਕੈਮ ਹੁੰਦਾ, ਇਹ ਹੁੰਦਾ ਬੈਂਕ ਸਕੈਮ। ਹੁਣ ਜਿਨ੍ਹਾਂ ਨੂੰ ਨਹੀਂ ਬੈਂਕ ਸਕੈਮ ਬਾਰੇ ਪਤਾ, ਉਹ ਬੈਂਕ ਜਾ ਕੇ ਪੁੱਛ ਵੀ ਸਕਦੇ ਆਪਣੇ ਬੈਂਕ ਵਾਲਿਆਂ ਨੂੰ ਕਿ ਬੈਂਕ ਸਕੈਮ ਕਿਹੜਾ ਹੁੰਦਾ, ਤੁਹਾਨੂੰ ਪੂਰੀ ਇਨਫੋਰਮੇਸ਼ਨ ਦੇਣਗੇ ਕਿ ਆਹ ਹੁੰਦਾ ਬੈਂਕ ਸਕੈਮ, ਠੀਕ ਆ। ਇਹਦੇ ਵਿੱਚ ਕੀ ਹੁੰਦਾ ਆ? ਇਹਦੇ ਵਿੱਚ ਤੁਹਾਨੂੰ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਜਾਂ ਪੰਜ ਵਜੇ ਕੋਈ ਨਾ ਕੋਈ ਕਾਲ ਆਉਂਦੀ ਆ, ਜਿਹਦੇ ਉੱਤੇ ਲਿਖਿਆ ਹੁੰਦਾ ਆ ਸਕੋਸ਼ੀਆ ਬੈਂਕ, ਜਿਹੜੀ ਕਿ ਇੱਥੇ ਕੈਨੇਡਾ ਦੇ ਵਿੱਚ ਬੈਂਕ ਆ। ਕੈਨੇਡਾ ਵਾਲਿਆਂ ਨੂੰ ਤਾਂ ਪਤਾ ਹੀ ਆ। ਤੇ ਇੱਥੇ ਹੁਣ ਕਈ ਤਰ੍ਹਾਂ ਦੀਆਂ ਬੈਂਕਾਂ, ਜਿੱਦਾਂ ਸਾਡੇ ਉੱਥੇ H D F C, I C I C, Punjab Sind bank, ਉਹਦੀ ਇੱਥੇ ਕੈਨੇਡਾ ਦੇ ਵਿੱਚ ਬੈਂਕ ਆ, ਉਹਦਾ ਨਾਂ ਹੈਗਾ ਸਕੋਸ਼ੀਆ ਬੈਂਕ। ਜ਼ਿਆਦਾਤਰ ਜਿਹੜਾ ਮੈਨੂੰ ਫੋਨ ਆਉਂਦਾ ਆ, ਉਹਦਾ ਸਕੋਸ਼ੀਆ ਬੈਂਕ ਹੀ ਆ, ਉੱਤੇ ਨੰਬਰ ਤੇ ਲਿਖਿਆ ਹੁੰਦਾ ਸਕੋਸ਼ੀਆ ਬੈਂਕ। ਇਹ ਜਿਹੜੇ ਬੰਦੇ ਹੁੰਦੇ ਆ, ਇਹ ਤੁਹਾਨੂੰ ਫੋਨ ਕਰਦੇ ਆ ਤੇ ਨਵੇਂ ਬੰਦੇ ਨੂੰ ਕੋਈ ਇੰਨੀ ਜਾਣਕਾਰੀ ਨਹੀਂ ਹੁੰਦੀ, ਉਹ ਸੋਚਦਾ ਸ਼ਾਇਦ ਮੈਨੂੰ ਸੱਚੀ ਸਕੋਸ਼ੀਆ ਬੈਂਕ ਦੇ ਵਿੱਚੋਂ ਫੋਨ ਆ ਗਿਆ ਆ, ਠੀਕ ਆ। ਫੋਨ ਕਰਕੇ ਇਹ ਕਹਿੰਦੇ ਆ ਫੋਨ ਕਰਕੇ ਇਹ ਕਹਿੰਦੇ ਆ ਕਿ ਤੁਹਾਡੇ ਅਕਾਊਂਟ ਦੇ ਵਿੱਚ ਕੋਈ ਪ੍ਰੋਬਲਮ ਹੋ ਗਈ ਆ, ਤੁਹਾਡੀਆਂ ਟ੍ਰਾਂਜੈਕਸ਼ਨਾਂ ਨਹੀਂ ਹੁਣ ਤੋਂ ਹੋਣੀਆਂ, ਤੇ ਇਸ ਕਰਕੇ ਤੁਹਾਡਾ ਅਸੀਂ ਅਕਾਊਂਟ ਥੋੜੇ ਟਾਈਮ ਲਈ ਹੋਲਡ ਕਰਨ ਲੱਗੇ ਆ। ਤੇ ਬੰਦਾ ਫਿਰ ਕਹਿੰਦਾ ਕਿ ਕਿਉਂ ਹੋਲਡ ਕਰਨ ਲੱਗੇ ਆ, ਮੈਨੂੰ ਕੋਈ ਸੋਲਿਊਸ਼ਨ ਦੱਸੋ। ਤਾਂ ਇਹ ਫਿਰ ਬੰਦੇ ਦੇ ਕੋਲ ਉਹਦੇ ਜਿਹੜੇ ਅਕਾਊਂਟ ਦੀ ਡਿਟੇਲਸ ਵਗੈਰਾ ਮੰਗਦੇ ਆ ਕਿ ਤੁਸੀਂ ਸਾਨੂੰ ਡਿਟੇਲ ਦੱਸੋ, ਪਾਸਵਰਡ ਦੱਸੋ ਜਾਂ ਇੱਦਾਂ ਦਾ ਥੋੜਾ ਹਿਸਾਬ ਕਿਤਾਬ, ਤੁਹਾਡੇ ਤੋਂ ਤੁਹਾਡੀ ਡਿਟੇਲ ਪੁੱਛਦੇ ਆ। ਉਸ ਚੱਕਰ ਦੇ ਵਿੱਚ ਬੰਦਾ ਜੇ ਇਹਨਾਂ ਨੂੰ ਡਿਟੇਲ ਦੱਸ ਦੇਵੇ ਤਾਂ ਉਹ ਫਸ ਗਿਆ। ਉਸ ਚੱਕਰ ਦੇ ਵਿੱਚ ਤੁਸੀਂ ਕੀ ਕਰਨਾ ਆ? ਉਸੇ ਟਾਈਮ ਫੋਨ ਕੱਟਣਾ ਆ ਤੇ ਜਿਹੜੀ ਵੀ ਤੁਹਾਨੂੰ ਸਕੋਸ਼ੀਆ ਬੈਂਕ ਚੋਂ ਜੇ ਫੋਨ ਆਇਆ ਆ, ਆਪਣੇ ਲਾਗੇ ਛਾਗੇ ਜਿਹੜੀ ਵੀ ਬ੍ਰਾਂਚ ਆ, ਉੱਥੇ ਡਾਇਰੈਕਟ ਵਿਜ਼ਿਟ ਕਰਨਾ ਤੁਸੀਂ, ਡਾਇਰੈਕਟ ਜਾਣਾ ਤੇ ਫਿਰ ਉਹਨਾਂ ਨਾਲ ਗੱਲ ਕਰਨੀ ਆ। ਫੋਨ ਤੇ ਤੁਸੀਂ ਕੋਈ ਨਹੀਂ ਗੱਲ, ਜੇ ਤੁਹਾਨੂੰ ਸ਼ੱਕ ਲੱਗਦਾ ਆ ਕਿ ਹਾਂ ਸੱਚੀ ਫੋਨ ਆ, ਫਿਰ ਤੁਸੀਂ ਉੱਥੇ ਜਾਣਾ ਆ। ਉੱਦਾਂ ਤਾਂ ਮੈਂ ਤੁਹਾਨੂੰ ਦੱਸਾਂ ਕਿ ਜਿੰਨੇ ਵੀ ਬੈਂਕ ਵਾਲੇ ਆ, ਤੁਹਾਨੂੰ ਫੋਨ ਤੇ ਕੋਈ ਨਹੀਂ ਡਿਟੇਲ ਮੰਗਦਾ, ਭਾਵੇਂ ਕੋਈ ਅਸਲੀ ਫੋਨ ਵੀ ਹੋਵੇ ਬੈਂਕ ਦੇ ਵਿੱਚੋਂ, ਕੋਈ ਵੀ ਤੁਹਾਨੂੰ ਫੋਨ ਤੇ ਡਿਟੇਲ ਨਹੀਂ ਮੰਗੂਗਾ ਤੁਹਾਡੇ ਬੈਂਕ ਬਾਰੇ। ਜ਼ਿਆਦਾਤਰ ਇਹ ਤੁਹਾਨੂੰ ਲੈਟਰ ਸੈਂਡ ਕਰਦੇ ਆ ਘਰ ਨੂੰ ਪੋਸਟ ਆਫਿਸ ਦੇ ਥਰੂ, ਜਾਂ ਫਿਰ ਤੁਹਾਨੂੰ ਈਮੇਲ ਦੇ ਵਿੱਚ ਦੱਸਦੇ ਆ, ਤੇ ਫੋਨ ਤੇ ਬਹੁਤ ਘੱਟ ਕਰਦੇ ਆ। ਤੇ ਜੇ ਫੋਨ ਕਰ ਵੀ ਦੇਣ ਤੇ ਤੁਹਾਨੂੰ ਇਹੀ ਕਹਿਣਗੇ ਕਿ ਤੁਸੀਂ ਸਾਨੂੰ ਆਫਿਸ ਆ ਕੇ ਮਿਲੋ, ਇਦਾਂ ਨਹੀਂ ਕਹਿਣਗੇ ਕਿ ਸਾਨੂੰ ਆਹ ਇਨਫੋਰਮੇਸ਼ਨ ਦਵੋ, ਆਹ ਦਵੋ ਫੋਨ ਦੇ ਉੱਤੇ ਹੀ। ਜਦੋਂ ਤੁਸੀਂ ਆਪਣੀ ਅਕਾਊਂਟ ਦੀ ਇਨਫੋਰਮੇਸ਼ਨ ਦੇ ਦਿੰਦੇ ਆ, ਠੀਕ ਆ, ਉਸ ਤੋਂ ਬਾਅਦ ਤੁਸੀਂ ਬੈਂਕ ਕਰਪਟ ਵੀ ਹੋ ਸਕਦੇ ਆ। ਜਿਹੜੇ ਤੁਸੀਂ ਹਜ਼ਾਰ ਦੋ ਹਜ਼ਾਰ ਸਾਂਭੇ ਆ, ਕਈਆਂ ਨੇ ਜ਼ਿਆਦਾ ਵੀ ਸਾਂਭੇ ਹੋ ਸਕਦੇ ਆ, ਤੇ ਪਰ ਨਵੇਂ ਬੰਦੇ ਦੀ ਮੈਂ ਗੱਲ ਕਰਦਾ, ਨਵੇਂ ਬੰਦੇ ਦੀ, ਤੇ ਉਹ ਬੰਦਾ ਫੇਰ ਪੈਸੇ ਮਿੰਟੋ ਮਿੰਟ ਚੱਕ ਹੋ ਜਾਂਦੇ। ਜਿੱਦਾਂ ਅਸੀਂ ਉੱਥੇ ਆਪਣੇ ਇੰਡੀਆ ਦੇ ਵਿੱਚ ਸੁਣਦੇ ਆ ਓ ਟੀ ਪੀ ਆਇਆ ਤੇ ਪੈਸੇ ਗਾਇਬ ਹੋ ਗਏ। ਇੱਥੇ ਓ ਟੀ ਪੀ ਵਗੈਰਾ ਵਾਲਾ ਸਿਸਟਮ ਅਜੇ ਘੱਟ ਆ, ਇੱਥੇ ਡਾਇਰੈਕਟ ਹੀ ਗਾਇਬ ਹੁੰਦੇ ਜਦੋਂ ਕਿਤੇ ਇੱਦਾਂ ਬੰਦਾ ਫੋਨ ਤੇ ਆਪਣੀ ਡਿਟੇਲ ਸ਼ੇਅਰ ਕਰ ਦਿੰਦਾ ਆ। ਤੁਸੀਂ ਸਾਰਿਆਂ ਨੇ ਇਹ ਸਕੈਮ ਦੇ ਉੱਤੋਂ ਬਚਣਾ ਹੈ। ਬਾਕੀ ਜਿਹੜਾ ਵੀ ਫੋਨ ਤੁਹਾਨੂੰ ਪੰਜ ਵਜੇ ਤੋਂ ਬਾਅਦ ਆ ਰਿਹਾ ਬੈਂਕ ਦੇ ਰਿਲੇਟਡ, ਉਹ ਜ਼ਿਆਦਾਤਰ ਕੇਸਾਂ ਦੇ ਵਿੱਚ ਫੇਕ ਹੀ ਹੁੰਦਾ ਆ। ਤੁਸੀਂ ਆਪਣਾ ਡਾਇਰੈਕਟ ਬੈਂਕ ਵਿਜ਼ਿਟ ਕਰਿਆ ਕਰੋ ਜਿਹੜੀ ਵੀ ਲਾਗੇ ਆ, ਤੇ ਉਹ ਤੁਹਾਨੂੰ ਸਾਰਾ ਕੁਝ ਹਿਸਾਬ ਕਿਤਾਬ ਦੱਸ ਦੇਣਗੇ। ਬਾਕੀ I hope ਤੁਹਾਨੂੰ ਅੱਜ ਦਾ Vlog ਪਸੰਦ ਆਇਆ ਹੋਊਗਾ, ਤੇ ਐਦਾਂ ਦੇ ਤੜਾਕੇਦਾਰ ਫੜਾਕੇਦਾਰ Vlog ਦੇਖਣ ਲਈ ਸਬਸਕ੍ਰਾਈਬ ਕਰ ਲਿਓ, ਤੇ ਮਿਲਦੇ ਆ ਅਸੀਂ ਕਿਸੇ ਅਗਲੇ Vlog ਦੇ ਵਿੱਚ। ਓਕੇ ਆ ਜੀ।
ਕਿ YouTube ਤੁਹਾਨੂੰ ਇੰਨੇ ਕੁ ਪੈਸੇ ਪੇ ਕਰ ਸਕਦਾ ਹੈ ਕਿ ਤੁਸੀਂ ਸੋਚ ਨਹੀਂ ਸਕਦੇ ਕਿ YouTube ਇੰਨੇ ਪੈਸੇ ਪੇ ਕਰਦਾ ਹੋਊਗਾ। ਹੁਣ ਸਾਰਿਆਂ ਦੇ ਮਨ 'ਚ ਇਹ ਗੱਲ ਹੁੰਦੀ ਹੀ ਹੁੰਦੀ ਆ, ਜਦੋਂ ਹਜ਼ਾਰ ਵਿਊ ਹੋ ਜਾਵੇ ਉਦੋਂ YouTube ਕਿੰਨੇ ਪੈਸੇ ਦਿੰਦਾ, ਦੋ ਹਜ਼ਾਰ ਵਿਊ ਹੋ ਜਾਵੇ ਉਦੋਂ YouTube ਕਿੰਨੇ ਪੈਸੇ ਦਿੰਦਾ, ਜਾਂ ਫਿਰ ਇੱਕ ਮਿਲੀਅਨ ਹੋ ਜਾਵੇ, ਇੱਕ ਲੱਖ ਹੋ ਜਾਵੇ ਉਦੋਂ YouTube ਕਿੰਨੇ ਪੈਸੇ ਦਿੰਦਾ। ਜਿਹੜੇ ਨਾਰਮਲ ਬੰਦੇ ਦੇਖਦੇ ਆ ਉਹਨਾਂ ਲਈ ਤਾਂ ਸਾਰੇ ਚੈਨਲ ਇੱਕੋ ਜਿਹੇ ਹੀ ਆ, ਹਨਾ। ਪਰ ਜੇ ਅਸੀਂ YouTube ਦੇ ਹਿਸਾਬ ਨਾਲ ਗੱਲ ਕਰੀਏ ਤਾਂ YouTube ਦੇ ਵਿੱਚ ਇਹਨਾਂ ਚੈਨਲਾਂ ਦੀਆਂ ਕੈਟਾਗਰੀਜ਼ ਆ। ਹਰ ਚੈਨਲ ਅਲੱਗ ਤਰ੍ਹਾਂ ਦਾ, ਕੋਈ ਗੇਮਿੰਗ ਚੈਨਲ ਆ, ਕੋਈ ਟਰੈਵਲਿੰਗ ਚੈਨਲ ਆ, ਕੋਈ ਐਜੂਕੇਸ਼ਨਲ ਚੈਨਲ ਆ। ਹਰ ਇੱਕ ਕੈਟਾਗਰੀ ਦੇ ਵਿੱਚ ਅਲੱਗ-ਅਲੱਗ ਪੇਮੈਂਟ ਆ। ਹੁਣ ਜੇ ਇਹਨਾਂ ਦੇ ਵਿੱਚੋਂ ਗੱਲ ਕੀਤੀ ਜਾਵੇ ਕਿ ਸਭ ਤੋਂ ਜ਼ਿਆਦਾ ਘੱਟ ਪੈਸੇ ਕਿਹਦੇ ਵਿੱਚ ਆ, ਤੇ ਉਹ ਮੇਰੀ ਕਿਸੇ ਇੱਕ ਵੀਡੀਓ ਨੂੰ ਇੱਕ ਮਿਲੀਅਨ ਵਿਊ ਹੋ ਗਿਆ। ਜੇ ਅਸੀਂ ਇੰਡੀਆ ਦੀ ਗੱਲ ਕਰੀਏ, ਇੰਡੀਆ ਦੇ ਵਿੱਚ YouTube ਮੈਨੂੰ ਸੱਤ ਲੱਖ ਰੁਪਈਆ ਪੇ ਕਰੂਗਾ, ਤਕਰੀਬਨ ਸੱਤ ਲੱਖ ਤੋਂ ਉੱਤੇ ਹੀ ਕਰੂਗਾ ਇੱਕ ਮਿਲੀਅਨ ਵਿਊ।